ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰ? ਏ ਹੋਰ ਕਬੂਤਰ ਕਬਾਤਰ ਸੈੱਟ ਹੈ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਦਸ ਵਜੇ। ਚੱਲ ਸ਼ੇਰਾ ਉੱਠ ਓਏ, ਕਾਤੀਆ ਉੱਠ।
ਐਂ ਕਰ, ਇੱਕ ਤਾਂ ਜਿਹੜਾ ਕੱਲ ਉੱਡ ਗਿਆ।
ਹੂੰ
ਲੈ
ਡਾਈਏ ਜਾਨਵਰ।
ਲੈ
ਲਓ ਜੀ, ਡਾਉਣੇ ਆ ਕਬੂਤਰ ਜੀ, ਠੀਕ ਆ ਕਿ ਨਹੀਂ? ਵਾਰੀ ਵੂਰੀ ਦਾ ਕੋਈ ਚੱਕਰ ਨਹੀਂ ਆਏ, ਇੰਨਾ ਉੱਡੇ ਉੱਡੇ ਕੋਈ ਇਸ਼ੂ ਵਾਲੀ ਗੱਲ ਨਹੀਂ। ਹਰਾ ਸਾਦਾ ਤੇ ਬਗਲ ਡੰਡਾ ਦੋ ਹੋ ਗਏ।
ਹੂੰ
ਠੀਕ ਹੈ ਜੀ। ਵਨ ਸਿਆਣਾ ਪੀਜਨ, ਜਾਣੀ ਕਿ ਹਰੀ ਕੱਚ ਸੱਜੀ ਕਾਲਾ ਚੀਨਾ। ਠੀਕ ਹੈ ਜੀ। ਚੱਲ ਬੇਬੀ, ਤੀਨ ਉਡਾਤੇ ਲੇਟ। ਇੱਕ ਇਹ ਹੋ ਗਿਆ ਜੀ। ਫੇਰ ਕੀ ਨਾਂ ਇਹਦਾ ਉਹਦੇ ਅੱਖ ਨੂੰ ਟੂਸਾ ਡੰਡਾ।
ਕੱਚ ਖਾਂਦਾ
ਲਓ ਜੀ, ਇਹ ਵੀ ਗਿਆ। ਡਨ ਹੈ ਕੰਮ।
ਹੂੰ
ਤੇ ਕੱਛ ਕਾਂ ਛੱਡ ਦੇ ਆਪਾਂ, ਛੱਡ ਦੇ।
ਲਓ ਜੀ।
ਚਲੋ ਫਿਰ
ਇਹਦਾ ਨਾ ਐ ਕਰ ਯਾਰ, ਜਿਹੜੀ ਹਰੀ ਬੈਠ ਵਾਲੀ ਇਹ ਬੱਚਿਆਂ 'ਚ ਕੱਢ ਲਾਂਗੇ ਊਂ ਬਾਹਰ।
ਇਹ ਤਾਂ ਰਹਿਣ ਦਿੰਦੇ ਯਾਰ, ਪਤਾ ਕਰਨਾ ਇਹ ਤਾਂ ਉੱਡ ਗਿਆ ਤਾਂ ਕਿਉਂ?
ਚਾਹੇ ਇਹਨੂੰ ਛੱਡ ਯਾਰ, ਪੂੰਝੇ ਚੱਲ ਨੂੰ।
ਇੱਕ ਆ ਬਈ ਫੂਜੀ ਵਾਲਾ ਬੱਚਾ ਜਿਹੜਾ ਫੜਿਆ ਸੀਗਾ, ਸਿਰਿੰਜ ਵੀ ਛੱਡ ਰਹੀ ਆ।
ਹੂੰ
ਤੇ ਇਹ ਵੀ ਡਾਉਣੇ ਆ। ਬੱਚਾ ਪੂਰਾ ਭਰ ਗਿਆ, ਜ਼ਖਮ ਵੀ ਬੱਚੇ ਦਾ ਹੀਲ ਹੈ, ਲਗਭਗ ਸਾਰਾ ਹੀਲ ਹੈ ਬੱਚਾ। ਇਧਰ ਜਿਵੇਂ ਹੀਲ ਹੈ, ਢੂਈ ਤੋਂ ਵੀ ਐਨ ਹੀਲ ਕਰ ਗਿਆ। ਠੀਕ ਆ ਬੱਚਾ। ਇਹ ਭਾਈ ਸੀਗਾ ਟੀਰਾ ਬੱਚਾ ਸੀਗਾ, ਦੋਵੇਂ ਅੱਖਾਂ ਟੀਰਾ, ਪਾਟਵਾਂ ਅੱਖਾਂ, ਬੜੀਆਂ ਸੋਹਣੀਆਂ ਅੱਖਾਂ ਬੱਚੇ ਦੀਆਂ। ਠੀਕ ਆ, ਦੇਖ ਵਿਖਾ ਦੇ ਮੁੰਡਿਆ, ਹੈਗਾ ਨਾ ਹਰਾ ਫੁੰਜਾ ਤੇ ਛੱਡ ਦਿਆ ਭਾਈ ਇਹਨੂੰ।
ਨੀਲਾ ਜਾਣਾ ਉਹਰੀ।
ਹਾਂ, ਜਿਹੜੇ ਬੰਦਾ ਸੀਗਾ ਉਹ ਲੈ ਕੇ ਨਹੀਂ ਗਿਆ, ਉਹ ਕਹਿੰਦਾ ਰੱਖ ਲਓ ਭਾਈ ਇਹਨੂੰ, ਭਾਵੇਂ ਡਾ ਦਿਓ, ਭਾਵੇਂ ਕਿਸੇ ਨੂੰ ਦੇ ਦਿਓ, ਕਹਿੰਦਾ ਮੈਂ ਲਿਜਾਂਦਾ ਨਹੀਂ। ਮੈਂ ਕਿਹਾ ਨਾ ਹੀ ਅਸੀਂ ਰੱਖਣਾ, ਨਾ ਹੀ ਕਿਸੇ ਨੂੰ ਦੇਣਾ, ਤੇ ਅਸੀਂ ਡਾ ਸਕਦੇ ਹਾਂ। ਠੀਕ ਹੈ, ਇਹਨੂੰ ਇੱਥੇ ਬਹਾ ਦਿੰਦੇ ਆ, ਜਿੱਧਰ ਜਾਣਾ ਹੋਇਆ ਨੇ ਚੱਲ ਜਾਣਾ। ਯਾਰ ਫਾਲਟ ਜਾ ਯਾਰ ਬਈ, ਮੈਨੂੰ ਲੱਗਦਾ ਹੈ ਹਨਾ, ਪੱਲੇ ਹੀ ਨਹੀਂ ਮਾਰੇ ਬੱਚੇ ਨੇ ਉਹਨੇ ਤੜਦੀ ਜਣਾ, ਮੈਨੂੰ ਲੱਗਦਾ ਯਾਰ ਗਲਤੀ ਕਰ ਗਏ ਆਪਾਂ ਯਾਰ।
ਜਿਹੜੇ ਸਾਥ ਉੱਡੇ ਨੇ
ਚੱਲ ਕੋਈ ਨਾ, ਜੇ ਉੱਡਿਆ ਤਾਂ ਡਾ ਹੀ ਦਿੰਦੇ ਫੜ ਦੇ ਨੂੰ। ਡਾਵਾਂ ਮੈਂ ਛਤਰੀ ਚੱਕ ਵੇਖ ਕੇ ਡਾ ਕੇ ਉੱਡਦਾ ਕਿ ਨਹੀਂ।
ਡਾ ਦੇ।
ਇਹ ਸੈੱਟ ਨਹੀਂ ਬੱਚਾ,
ਨਹੀਂ ਸੈੱਟ ਇੱਥੇ ਡਿੱਗੂਗਾ।
ਸੈੱਟ ਨਹੀਂ ਹੋਈ ਬੱਚਾ।
ਬਹਿ ਗਿਆ।
ਆ ਬੈਠੀ ਜਾਂਦਾ, ਸੈੱਟ ਨਹੀਂ ਬੱਚਾ, ਗਲਤੀ ਹੋ ਗਈ ਬਈ ਡਾ ਕੇ ਬੱਚਾ ਸੈੱਟ ਨਹੀਂ ਗਾ। ਓਹੋ ਨਹੀਂ ਯਾਰ,
ਚੱਲ ਜੋ ਬੱਚੇ ਕੱਢੇ ਉਤਰੇ ਉਹ ਇੱਥੇ ਫੜ ਲਾਂਗੇ।
ਉਹ ਉਤਰਿਆ ਤਾਂ ਚੰਗੀ ਗੱਲ, ਉਤਰਿਆ ਤਾਂ ਬੱਚਾ ਸੈੱਟ ਨਹੀਂ ਯਾਰ। ਚੱਲ ਛੱਡੋ, ਕੋਈ ਨਾ, ਨਹੀਂ ਉੱਡੇ ਨਹੀਂ।
ਇਹਦੇ ਦਰਸ਼ਕ
ਇੱਥੇ ਕਰਾਉਣ ਲੈ ਲੈ ਇਹਦਾ ਇਹਦੇ ਕੋਲ ਆ ਕੰਮ ਆ।
ਹਾਂਜੀ, ਹਰੇ ਫੂੰਜੇ ਵਾਲਾ ਉੱਡ ਗਿਆ ਸੀਗਾ ਜੀ। ਆ ਫਿਰਦਾ ਘਰ ਤੇ ਆ ਵਿਚਾਲੇ ਜਾਂਦਾ, ਆ ਜਾਂਦਾ ਹਰਾ ਫੂੰਜਾ। ਹੁਣ ਇਹਦੀ ਮਰਜ਼ੀ ਆ ਬਈ ਕਿੱਧਰ ਜਾਣਾ ਤੇ ਕਿੱਧਰ ਨਹੀਂ, ਠੀਕ ਹੈ। ਇੱਕ ਬੱਚਾ ਹੋਰ ਆਇਆ ਸੱਚ ਬਈ, ਉਹ ਸ਼ਾਇਦ ਵੀਡੀਓ 'ਚ ਦਿਖਾਇਆ ਨਹੀਂ। ਜਿਹਦਾ ਭਰਾ ਕੱਲ ਨਹੀਂ ਭੱਜਿਆ, ਉਹਦਾ ਦੂਜਾ ਭਰਾ ਅੱਜ ਛੱਡਤਾ ਸੀ ਘਰੇ। ਮੈਂ ਚੱਲ ਇਹਨੂੰ ਉੱਤੇ ਆਉਂਦੇ ਕੋਈ ਚੱਕਰ ਨੀ, ਛਤਰੀ ਛਤਰੀ ਲਾ ਦੀ ਤਾਂ ਹਾਂ ਇੱਕ ਬਾਕੀ ਥੱਲੇ ਲੱਗੀਆਂ ਪਈਆਂ ਤੇ ਚੱਲਿਓ ਬੇਬੀ, ਅੰਦਰ ਜਾਓ।
ਲਿਓ ਆਇਆ ਅੱਜ। ਚੱਲ
ਹੁਣ ਅਸੀਂ ਇੱਕ ਤਾਂ ਪਿੰਡ 'ਚ ਬੱਚਾ ਭਾਲ ਕੇ ਆਉਣੇ ਆ, ਇੱਕ ਪਿੰਡ ਰਹਿ ਗਿਆ ਸੀ ਖਿਆਓ ਵਾਲੀ, ਠੀਕ ਹੈ। ਇੱਕ ਬਾਅਦ ਅਸੀਂ ਓ ਆਰ ਐਸ ਪਾਊਡਰ ਲੈ ਕੇ ਆਉਣੇ ਆ, ਇੱਕ ਅਸੀਂ ਇਲੈਕਟ੍ਰਲ ਪਾਊਡਰ ਲੈ ਕੇ ਆਉਣੇ ਆ, ਇੱਕ ਪੂਰਾ ਪਾਊਡਰ ਲੈ ਕੇ ਆਉਣੇ। ਚਲੋ ਹਾਂਜੀ ਮੇਰੇ ਦੋਸਤੋ, ਆ ਗਏ ਜੀ ਘਰੇ। ਇੱਕ ਤਾਂ ਇਲੈਕਟ੍ਰਲ ਪਾਊਚ ਲੈ ਕੇ ਆਂਦੇ ਆ ਬਈ ਓ ਆਰ ਐਸ, ਤੇ ਇੱਕ ਯਾਰ ਇੱਕ ਦੋ ਇੱਕ ਪਿੰਡ 'ਚ ਨਾ ਬੱਚਾ ਵੇਖਣਾ ਸੀ, ਉੱਥੇ ਵੀ ਦੇਖਿਆ ਹੈ ਨਹੀਂਗਾ ਬੱਚਾ ਆਪਣਾ। ਖਿਆਓ ਵਾਲੀ ਪਿੰਡ ਰਹਿ ਗਿਆ ਸੀ, ਉੱਥੇ ਕੀ ਗੇੜਾ ਮਾਰਿਆ ਏ। ਤੇ ਊਂ ਗਏ ਬੱਚਾ ਵੇਖਣ ਸੀ, ਪਰ ਸਵਾਰ ਕੇ ਦੇਖਿਆ ਕਿਸੇ ਨੇ ਨਹੀਂ ਤਾਂ ਨੂੰ। ਨਿਗਾਹ ਮੇਰੀ ਥੱਲੇ ਹੀ ਸੀਗੀ ਤੇ ਇਹਦੀ ਥੱਲੇ ਹੀ ਗੇੜਾ ਕੱਢ ਕੇ ਸੜਕ ਸੜਕ ਦੇ ਵੇਖ ਕੇ ਮੁੜਿਆ ਏ।
ਨਹੀਂ ਯਾਰ, ਵੇਖ ਕੇ ਤਾਂ ਆਇਆ।
ਇੰਨੀ ਨਿਗਾਹ ਨਾਲ ਨਹੀਂ ਵੇਖਿਆ ਜਿਵੇਂ ਪਹਿਲਾਂ ਵੇਹਣੇ ਹੁੰਦੇ ਆ, ਠੀਕ ਹੈ। ਤੇ ਘਰੇ ਵੀ ਉੱਡੇ ਫਿਰਦੇ ਆ ਹਨਾ ਬੱਚੇ, ਉਹ ਜਿਹੜੇ ਛੱਡੇ ਸੀ ਤੜਕੇ, ਤੇ ਹੁਣ ਛੋਟੇ ਬੱਚੇ ਕੱਢਦੇ ਆ ਬਾਹਰ। ਆ ਤਾਂ ਇਹਦੇ ਚ ਕਰਤਾ ਮਿਕਸ ਇੱਕ ਪਾਊਚ, ਠੀਕ ਹੈ। ਫੋਨ ਲਾ ਦੇਣਾ ਟਾਈਮ ਲੈਪਸ ਤੇ, ਮੈਡੀਸਨ ਮੂਡੀਸਨ ਪਾ ਦੇ ਅੱਖਾਂ ਉੱਖਾਂ ਵਾਲੇ ਸਾਰੇ ਬੱਚਿਆਂ ਦੇ ਹਨਾ। ਤੇ ਸ਼ਾਇਦ ਅੱਜ ਦੀਵਾਲੀ ਵੀ ਆ ਬਈ, ਮੇਰੇ ਵੱਲੋਂ ਸਾਰੇ ਵੀਰਾਂ ਨੂੰ ਹੈਪੀ ਦੀਵਾਲੀ ਇਨ ਐਡਵਾਂਸ।
ਕੱਲ ਨੂੰ ਆ।
ਤੇ ਕੱਲ ਨੂੰ ਫੇਰ ਕਹਿ ਦੂੰਗਾ, ਇਹ ਕਿੱਡੀ ਗੱਲ ਹੈ, ਮੂੰਹ ਹੀ ਹਿਲਾਉਣਾ ਆਪਾਂ ਤਾਂ।
ਹਾਂਜੀ ਮੇਰੇ ਦੋਸਤੋ, ਟਾਈਮ ਲੈਪਸ ਅੱਧ ਵਿਚਾਲੇ ਹੀ ਬੰਦ ਹੋ ਗਿਆ ਸੀਗਾ ਭਾਈ ਹਨਾ, ਕਿਉਂਕਿ ਫੋਨ ਬੰਦ ਹੋ ਗਿਆ ਸੀਗਾ ਆਪਣਾ, ਤਾਂ ਕਰਕੇ ਫਿਰ ਲਾਇਆ ਫੋਨ ਚਾਰਜਰ ਤੇ, ਤੇ ਬਸ ਓਕੇ ਡਨ ਹੈ। ਸਾਰੇ ਬੱਚਿਆਂ ਦੇ ਆਈ ਡ੍ਰੌਪ ਪਾਤੀਆਂ ਆਪਾਂ, ਜਿਹੜੇ ਕੁਝ ਵੱਡੇ ਕਬੂਤਰਾਂ ਦੇ ਇੱਕ ਦੋ ਦੇ ਸੀਗੇ, ਹੁਣ ਤਾਂ ਲਗਭਗ ਸੈੱਟ ਹੀ ਹੈ, ਉਹਨਾਂ ਦੇ ਹੀ ਪਾਤੀਆਂ। ਠੀਕ ਹੈ ਜੀ, ਸਾਰੇ ਕਬੂਤਰਾਂ ਦੇ ਬੱਚਿਆਂ ਦੇ ਆਈ ਡ੍ਰੌਪ ਪਾਤੀਆਂ। ਤੇ ਹਰੇ ਫੂੰਜ ਵਾਲਾ ਬੱਚਾ ਵੀ ਜਿਹੜਾ ਡਾਇਆ ਸੀਗਾ ਤੇ ਉਹ ਛਤਰੀ ਤੇ ਆਪਣੀ ਆ ਕੇ ਬਹਿ ਗਿਆ। ਉਹ ਦੇਖੋ ਤਾਂ ਬੈਠਾ ਸਾਹਮਣੇ, ਇਹ ਵਾਪਸੀ ਆ ਗਿਆ ਯਾਰ ਆਪਣੇ ਕੋਲੇ। ਤੇ ਇਹ ਆ ਗਿਆ ਵਾਪਸ, ਤੇ ਇੱਕ ਅੱਜ ਆਪਣਾ ਬੱਚਾ ਭੱਜ ਗਿਆ, ਕਾਲਾ ਚੀਨਾ ਮਿਕਸ ਲਾਲ ਚੀਨਾ ਜਿਹਾ ਬੱਚਾ ਨਹੀਂ ਸੀਗਾ, ਹਰੀ ਸੱਜੀ ਖਿੱਚਵੀਂ ਕੱਛ ਵਾਲਾ, ਤੇ ਉਹ ਬੱਚਾ ਬਈ ਦਿਖਿਆ ਨਹੀਂ ਗਾ ਯਾਰ। ਹੋ ਗਏ ਲਗਭਗ ਦੋ ਘੰਟੇ ਉਹਨੂੰ, ਦੋ ਢਾਈ ਤਿੰਨ ਤਿੰਨ ਘੰਟੇ ਹੋ ਗਏ ਯਾਰ, ਢਾਈ ਤਿੰਨ ਘੰਟੇ ਹੋ ਗਏ ਤੇ ਉਹ ਬੱਚਾ ਦਿਖਿਆ ਨਹੀਂ ਬਈ ਹਲੇ। ਚਲੋ ਕੋਈ ਇਸ਼ੂ ਨਹੀਂ ਯਾਰ, ਦੂਜੇ ਬੱਚੇ ਤਾਂ ਉੱਡੇ ਫਿਰਦੇ ਆ, ਤਿੰਨ ਬੱਚੇ ਉੱਡੇ ਫਿਰਦੇ ਆ ਇਸ ਟਾਈਮ, ਇੱਕ ਹਰੇ ਸਾਤੇ ਵਾਲਾ, ਇੱਕ ਟੂਸਾ ਡੰਡਾ, ਇੱਕ ਬਗਲ ਡੰਡਾ। ਠੀਕ ਹੈ ਜੀ, ਕੱਛ ਕਾਂਤਲਾ ਬਹਿ ਗਿਆ। ਤੇ ਆਹ ਛੱਡਿਆ ਸੀਗਾ ਬਗਲ ਕੱਛ ਵਾਲਾ, ਜਿਹੜੇ ਨਾਲ ਦਾ ਕੱਲ੍ਹ ਭੱਜਿਆ, ਇਹ ਵੀ ਆ ਕੇ ਬਹਿ ਗਿਆ ਬਈ ਹੁਣੇ। ਤੇ ਉਹ ਕੱਛ ਸੱਜੀ ਵਾਲਾ ਕਾਲਾ ਚੀਨਾ ਉਹ ਨਹੀਂ ਦਿਸਿਆ ਯਾਰ ਬਈ, ਪਤਾ ਨਹੀਂ ਕਿੱਧਰ ਕੁੱਧਰ ਗਿਆ, ਤਾਂ ਹੀ ਉੱਚੇ ਹੀ ਫਿਰਦਾ ਸੀ, ਮੁੜ ਕੇ ਦਿਸੇ ਨਹੀਂ ਸਾਨੂੰ। ਵੱਡੀ ਮੀਂਹ ਦਾ ਭੱਜਿਆ ਹੀ ਹੋਣਾ ਬੱਚਾ ਯਾਰ ਹਨਾ, ਪਰ ਭੱਜਣ ਵਾਲੇ ਹੈ ਨਹੀਂ ਸੀ ਬਈ ਉਹ। ਤੇ ਉਹ ਬਹਿਰੀ ਬੂਰੀ ਵੀ ਨਹੀਂ ਲਿਜਾਂਦੀ ਸੀ ਸਾਨੂੰ ਯਾਰ, ਨਾ ਕੋਈ ਬਾਜ ਕੋਈ ਲਿਆਂਦਾ ਦਿਸਿਆ ਹੈਗਾ। ਕੋਈ ਤਾਹਾਂ ਤੂਹਾਂ ਤੋਂ ਉੱਡਦੇ ਫਿਰਦੇ ਨੂੰ ਲੈ ਗਿਆ ਹੋਵੇ ਤਾਂ ਕਹਿਣਾ ਕੀ ਹੈ। ਚੱਲ ਪੁੱਤ ਛਤਰੀ ਤੇ ਫਿਰ ਤੈਨੂੰ ਅੰਦਰ ਕਰਾਂਗੇ, ਟਾਈਮ ਬਹੁਤ ਡੇਢ ਵਜਿਆ ਪਿਆ। ਤਾਹਾਂ ਤੋਂ ਲੈ ਲੂ ਗਿਆ ਹੋਵੇ ਤਾਂ ਕੀ ਕਹਿਣਾ ਹੈਗਾ ਉੱਡਦੇ ਨੂੰ, ਤੇ ਨਹੀਂ ਬਈ ਸਾਡੇ ਸਾਹਮਣੇ ਤਾਂ ਲੱਗਿਆ ਨਹੀਂ ਕੋਈ ਵੀ। ਠੀਕ ਹੈ, ਬਾਕੀ ਡਨ ਆ, ਬਸ ਕਰਦੇ ਹੀ ਆ ਬੱਚਿਆਂ ਨੂੰ ਅੰਦਰ ਯਾਰ, ਡੇਢ ਵੱਜ ਗਿਆ, ਟਾਈਮ ਬਹੁਤ ਹੋ ਗਿਆ ਹਨਾ। ਓਏ ਆਊਗੀ ਓਏ, ਬਹਿਰੀ ਲੈ ਗਈ ਓਏ, ਓ ਭੈਣ ਚੋ ਕਿਹੜਾ ਬੱਚਾ ਡੁੱਕਤਾ ਆਪਣਾ ਓਏ। ਉਹ ਬਾਹਲੀ ਵਾਟ ਨਹੀਂ ਜਾਂਦੀ, ਮੋਟਰਸਾਈਕਲ ਚੱਕੀ, ਮੋਟਰਸਾਈਕਲ ਚੱਕੀ, ਬਾਹਲੀ ਵਾਟ ਨਹੀਂ ਜਾਂਦੀ, ਖੜ ਜਾ, ਆ ਹੁੰਦੀ ਲਈ ਛੋਟੀ ਬਹਿਰੀ ਇਹ, ਨੇੜੇ ਬੈਠੀ ਹੋਈ ਕਿਤੇ, ਖੜ ਜਾ ਲਿਓ ਉਰੇ ਆ, ਹਾਲ ਜਾਂਦੀ ਮੈਨੂੰ ਦਿਸੀ ਜਾਂਦੀ ਆ, ਮੈਂ ਕੋਠੇ ਚੜਦਾ। ਲਿਓ ਜਾ ਜਾ ਮਗਰ ਜਾ, ਗੋਸ਼ੇ ਘਰ ਨਹੀਂ ਜਾਂਦੀ ਆ, ਮੈਂ ਦੇਣਾ ਕੋਠੇ 'ਚ, ਖੜ ਜਾ। ਭੈਣ ਇੱਕ ਬੱਚਾ ਸਾਹਮਣੇ ਹੀ ਫੜ ਲਿਆ ਬਹਿਰੀ ਨੇ। ਲਿਓ ਹੋ ਜਾਂਦੀ ਲਈ, ਹੋ ਜਾਂਦੀ ਲਈ, ਇਹ ਬੋੜਾਂ 'ਚ ਵੜੂਗੀ, ਹੋ ਜਾਂਦੀ ਲਈ। ਖੜ ਜਾ ਖੜ ਜਾ, ਗਈ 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 ਇਹ ਹੇ ਖੜ ਜਾ ਯਾਰ, ਬਾਹਲੀ ਵਾਟ ਨਹੀਂ ਜਾਈ ਗੱਲ ਗਈ। ਇੱਕ ਮਿੰਟ ਯਾਰ, ਆ ਤਾਂ ਕਈ ਯਾਰ ਸਾਹਮਣੇ ਬੱਚਾ ਫੜ ਲਿਆ ਬਹਿਰੀ ਨੇ ਯਾਰ, ਭੈਣ ਚੋਦੀ ਨੇ ਸੀ ਵੀ ਲੰਡੂ ਬਹਿਰੀ ਛੋਟੀ ਜੀ।
ਕਿਹੜਾ ਫੜ ਲਿਆ? ਵਾਹ, ਬਗਲ ਡੰਡੇ ਵਾਲਾ ਫੜ ਲਿਆ ਆਪਣਾ। ਨਾਈਸ, ਵੈਲ ਡਨ। ਖੜ ਜਾਓ ਇੱਕ ਮਿੰਟ। ਹਾਂਜੀ ਅਬੇ, ਹੋ ਗਿਆ ਕੰਮ ਯਾਰ ਮੈਨੂੰ ਲੱਗਦਾ। ਨਹੀਂ ਬਾਈ, ਇਹ ਤਾਂ ਪੁਰਾਣੇ ਆ, ਇਹ ਹੋਰ ਵੀ ਜਾਨਵਰ ਆ ਕੇ ਖਾਂਦੀ ਹੈ, ਇਹ ਪੱਕੀ ਪੱਕੀ ਗੱਲ ਹੀ ਹੈ।
ਆ ਪੁਰਾਣੇ ਫੰਗ ਆਏ।
ਹੈ ਨਹੀਂ
ਪੁਰਾਣੇ ਆ ਬਈ ਇੱਥੇ ਫਿਰ ਪਹਿਲਾਂ ਵੀ ਪਿੱਲ ਪੈਂਦੀ ਯਾਰ।
ਹੋਰ ਯਾਰ ਕੀ ਯਾਰ, ਜਮੀ ਲੰਡੂ ਹੀ ਲੱਗ ਗਿਆ ਯਾਰ। ਮੁਸ਼ਕੀ ਬੈਰੀ ਫੜ ਕੇ ਲੈ ਗਈ ਓਏ, ਮੁਸ਼ਕੀ ਬੈਰੀ, ਮੁਸ਼ਕੀ ਜਮਾ, ਜਿਹੜੀ ਜਮਾ ਨਿੱਕੀ ਬੈਰੀ ਹੁੰਦੀ ਉਹ ਫੜ ਕੇ ਲੈ ਗਈ। ਲੈ ਭੈਣ ਚੋ ਕੀ ਯਾਰ,
ਓਏ ਵਿੱਚ ਖੜਕਿਆ ਕਾਹਦਾ?
ਇਹਦਾ ਉੱਡਾ ਸੀਗਾ ਯਾਰ ਲੱਟ ਜਾ। ਕੀ ਯਾਰ, ਆ ਹੁਣੇ ਤੁਹਾਨੂੰ ਬੱਚੇ ਗਿਣ ਘਟਿਆ, ਸਾਹਮਣੇ ਫੜ ਕੇ ਲੈ ਗਈ। ਭੈਣ ਚੋ ਯਾਰ ਮਿੰਟ ਜੀ ਨਾ ਕੋਈ ਭੱਜ, ਬਸ ਆਏ ਆਈ ਸਿੱਧੀ ਵਿੱਚ ਵੱਜੀ ਫੜ ਕੇ ਲੈ ਗਈ।
ਜਦੋਂ ਫੜੀਆਂ ਸਿੱਧੀ ਲੱਗੀ ਹੈ ਨਾ, ਬਸ ਦੱਸਿਆ ਕਿ ਆ ਕੀ ਬਹਿਰੀ ਆ ਗਈ। ਮੈਂ ਤਾਂ ਮੈਂ ਤਾਂ ਐਵੇਂ ਸੀ
ਹਾਂ ਮਿੰਟ ਜੀ, ਮੁਸ਼ਕੀ ਜਮਾ ਬੈਰੀ, ਨਿੱਕੀ ਬੇਰੀ ਬਾਲੀ ਵਾਟ ਵੀ ਨੇ ਇੱਥੇ ਹੀ ਰਹਿ ਰੂਗੀ ਇੰਨੇ, ਜਾਂ ਤਾਂ ਆਹ ਬੋਰਡ 'ਚ ਵੜੀ ਹੈ ਜਾਂ ਇਹਦੇ 'ਚ ਵੜੀ ਹੈ ਪਿੱਪਲ 'ਚ, ਜਾਂ ਇੱਥੇ ਇੱਥੇ ਵੜੀ ਨੇ ਥਾਂ 'ਚ ਹੀ ਬਸ।
ਇੱਧਰ ਵੜੀ
ਠੀਕ ਹੈ ਕਿ ਨਹੀਂ? ਕੀ ਯਾਰ ਹੈ ਨਹੀਂ ਯਾਰ, ਕਿਸਮਤ ਮਾੜੀ ਆ ਆਪਣੀ ਯਾਰ। ਦੋ ਬੱਚਿਆਂ ਦਾ ਕੰਮ ਅੱਜ ਹੋ ਗਿਆ ਲੈ। ਹੈਂ, ਅੱਖ ਦੇ ਝਪਕੇ ਲੈ ਗਈ ਫੜ ਕੇ। ਹੁਣ ਜੇ ਨਾ ਵੇਂਦੇ ਇਹਨੂੰ ਤਾਂ ਕਹਿੰਦੇ ਬਗਲ ਡੰਡੇ ਵਾਲਾ ਕਿੱਧਰ ਗਿਆ ਆਪਣਾ। ਬਗਲ ਡੰਡੇ ਵਾਲੇ ਤੇ ਟਾਈਮ ਹੀ ਨਹੀਂ ਕੁਛ ਨਹੀਂ ਲਾਇਆ ਇਹਨੇ। ਨੀਵੇਂ ਅਧਿਕਾਰੇ ਅਧਿਕਾਰੇ ਫਿਰਦੇ ਨੂੰ ਲੈ ਗਈ ਫੜ ਕੇ। ਹੈ ਤਾਂ ਹੋਰ ਦੇ ਆ ਹੈਂ। ਹੋਰ ਯਾਰ ਪਤਾ ਨਹੀਂ ਯਾਰ, ਮੈਨੂੰ ਐ ਲੱਗਦਾ ਆਹ ਬੋਰਡ 'ਚ ਨਾ ਵੜੀ ਹੋਵੇ ਯਾਰ।
ਆ। ਯਾਰ ਕਬੂਤਰਾਂ ਦੇ ਫੰਗ ਬਈ ਯਾਰ, ਆ ਵੇਖ ਤਾਂ ਯਾਰ ਲੈ।
ਹੈਂ ਕਿੱਥੇ ਹੈ? ਹਾਂਜੀ ਨਹੀਂ ਥਈ ਬਈ ਬੈਰੀ, ਪਤਾ ਨਹੀਂ ਕਿੱਧਰ ਲੈ ਕੇ ਡਿੱਗ ਪਈ ਹੈ। ਨਿੱਕੀ ਸੀਗਾ ਹਾਕ, ਹਾਕ ਈਗਲ ਨਹੀਂ ਹੁੰਦਾ ਖਣੀ, ਐਚ ਏ ਡਬਲਯੂ ਕੇ, ਛੋਟਾ ਜਿਹਾ ਜਿਹੜੇ ਰੱਖੇ ਵੀ ਹੁੰਦੇ ਲੋਕਾਂ ਦੇ ਆਮ ਨਾਰਮਲ, ਉਹੀ ਫੜ ਕੇ ਲੈ ਗਿਆ ਦਿੱਤਾ ਯਾਰ। ਜਮਾਂ ਹੀ ਜਿਹੜਾ ਨਿੰਮਾ ਜਿਹਾ ਨਹੀਂ ਬੈਠਾ ਹੁੰਦਾ ਖੰਭਿਆਂ ਦੀਆਂ ਤਾਰਾਂ ਤੂਰਾਂ ਜਿਹੀਆਂ ਤੇ ਬੈਠਾ ਹੁੰਦਾ, ਉਹੀ ਲੈ ਗਿਆ ਫੜ ਕੇ। ਭਾਵੇਂ ਮੁਸ਼ਕਿਲ ਆਇਆ ਯਾਰ, ਕਮਾਲ ਹੀ ਹੋ ਗਈ। ਪਤਾ ਨਹੀਂ ਕਿੱਧਰ ਕੁੱਧਰ ਲੈ ਕੇ ਡਿੱਗ ਪਿਆ। ਇੱਕ ਗੱਲ ਹੋਰ ਆ, ਉਹ ਬਾਹਲੀ ਵਾਟਰ ਜਾਂਦਾ ਨਹੀਂ, ਉਹ ਬਸ ਜਿੱਥੇ ਨਾ ਫੌ ਪਵੇ ਤੇ ਉਹ ਸਿੱਟ ਹੀ ਲੈਂਦਾ, ਥੱਲੇ ਹੀ ਸਿੱਟ ਲੈਂਦਾ ਨਾਲ ਦੀ ਨਾਲ ਹੀ ਫੜ ਕੇ ਉਹ। ਹੁਣ ਇਹ ਹੁੰਦਾ ਵਾ ਮੇਰੇ ਤੋਂ ਛੁੱਟ ਨਾ ਜਾਵੇ ਸ਼ਿਕਾਰ ਮੇਰਾ, ਤਾਂ ਇੰਨੀ ਜਾਨ ਵੀ ਨਹੀਂ ਹੁੰਦੀ ਚ ਵੀ ਖਾ ਜਾਵਾਂ ਛੇਤੀ ਛੇਤੀ। ਚਲੋ ਯਾਰ ਹੁਣ ਚੱਲਦੇ ਆਂ ਬ్రో। ਨਹੀਂ ਇੱਥੇ ਆਇਆ ਯਾਰ, ਨਹੀਂ ਪਤਾ ਲੱਗਾ ਇੱਥੇ ਆਪੇ। ਬਸ ਠੀਕ ਹੈ ਯਾਰ, ਪੈ ਗਏ ਗੰਗਾ ਫੁੱਲ, ਗੱਲ ਮੁੱਕੀ ਰਾਂਦ ਗਈ। ਘਰੇ ਬੱਚੇ ਬਹੁਤ ਬੈਠੇ ਆ, ਚੱਲ ਕੇ ਉਹਨਾਂ ਦੀ ਨਿਗਾਹ ਰੱਖਦੇ ਆ ਯਾਰ। ਜਿਹੜਾ ਕੁਝ ਹੋਣਾ ਸੀ ਹੋ ਗਿਆ ਤਾਂ ਜੀ। ਕਰ ਅੱਗੇ ਅੰਦਰ ਬੱਚਿਆਂ ਨੂੰ ਗੱਲ ਹੀ ਬਣ ਗਈ ਜਮਾ, ਨਿਆਰੇ ਹੀ ਹੈਗਾ ਇਹ ਤਾਂ।
ਮੈਂ ਕਿਹਾ ਸਵਾਦ ਹੀ ਆ ਗਿਆ।
ਵੀਡੀਓ ਵਿਖਾਈ ਵੀਡੀਓ ਕਿੰਨੀ?
ਵੀਡੀਓ 'ਚ ਤਾਂ ਦਿਸੀ ਨਹੀਂ, ਵੀਡੀਓ ਤਾਂ ਮੈਂ ਮੈਂ ਤਾਂ ਮੇਰਾ ਇਹ ਤਾਂ ਮੇਰਾ ਮੂੰਹ ਉੱਡ ਗਿਆ। ਮੈਂ ਕਿਹਾ ਕੀ ਹੋ ਗਿਆ ਭੈਣ ਚੋ ਯਾਰ। ਮੈਂ ਤਾਂ ਮੈਂ ਪਤਾ ਨਹੀਂ ਕੀ ਚਿੜੀ ਚੌੜ ਕਰੀ ਜਾਂਦੀ ਐ।
ਨਹੀਂ ਨਹੀਂ, ਤੂੰ ਆਇਆ ਉਹ ਬੈਰੀ ਆ ਗਈ, ਮੈਂ ਕਿਤੇ ਤਾਂ ਆਈ ਫਿਰਦੀ ਆ।
ਹਾਂ ਹਾਂ, ਬੈਰੀ ਕਿਉਂ ਇੱਥੇ ਜੇ ਸੀਗਾ ਬੱਚਾ? ਮੈਂ ਰਾਹ ਕੀ ਯਾਰ, ਮੈਂ ਚਿੜੀ ਖੇਡੀ ਜਾਂਦੇ ਕਬੂਤਰ ਨਾਲ, ਕੋਈ ਸਹੁੰ ਲੱਗੇ। ਮੈਂ ਪਹਿਲਾਂ ਮੈਂ ਤਾਂ ਹੀ ਮੈਂ ਤਾਂ ਦੇਖਿਆ, ਮੈਂ ਕਿਹਾ ਮੈਂ ਤਾਂ ਬਹਿਰੀ ਹੈ ਯਾਰ, ਕੀ ਕੀ ਹੈ
ਮੈਂ ਤਾਂ ਇੱਥੇ ਵੇਖੀ ਐ, ਲੌਂਕੀ ਜਾਂਦਾ ਸੀਗਾ ਬੱਚਾ।
ਪੈਰਾਂ 'ਚ ਉਦੋਂ ਲੈ ਜਾਂਦੀ, ਉਹ ਬੜੀ ਜ਼ੋਰ ਜਿਹਾ ਲਾ ਕੇ ਲਈ ਜਾਂਦੀ ਬੱਚੇ ਨੂੰ ਮਸਾਂ ਹੀ।
ਹਾਂ, ਉਹ ਤਾਂ ਹੀ ਇੱਥੇ ਡਿੱਗ ਪਈ, ਬੋੜਾਂ 'ਚ ਵੜ ਗਈ।
ਇੱਥੋਂ ਬੜਾ ਬੱਚਾ ਤਾਂ ਇੱਥੇ ਹੀ ਡਿੱਗ ਵੀ ਲੈ ਕੇ ਬੱਚੇ ਨੂੰ ਖਾ ਖੂ ਕੇ ਤੇ ਪਤਾ ਨਹੀਂ ਕਿੱਧਰ ਸਿੱਟ। ਛੱਡੋ ਯਾਰ, ਬਸ ਸਰਾ ਮਾਹੌਲ ਹੋ ਗਿਆ ਅੱਜ ਵੀ ਪੂਰਾ। ਕਹਿੰਦੇ ਹੈ ਏ ਵਨ ਹੋ ਗਿਆ। ਸਾਦੇ ਸੂਦਿਆਂ ਨਾਲ ਤਾਂ ਬਹਿ ਗਿਆ ਆਪਣੇ ਹਨਾ, ਮੈਨੂੰ ਲੱਗਦਾ
ਉਹੀ ਨਹੀਂ ਜੀ ਕਰਦਾ ਉੱਠਣ ਜੀ ਤੂੰ ਵੀ।
ਬਸ ਉਹੀ ਗੱਲ ਹੋ ਗਿਆ ਕੰਮ। ਦੋ ਬੱਚੇ ਅੱਜ ਗਏ ਬਈ, ਇੱਕ ਬਗਲ ਡੰਡਾ ਤੇ ਇੱਕ ਕਾਲਾ ਚੀਨਾ ਹਰੀ ਕੱਚ ਸੱਜੀ। ਮੈਂ ਯਾਰ ਸਵਾਦ ਹੀ ਆ ਰਿਹਾ ਯਾਰ, ਬਾਬੇ ਤਾਂ ਜਮੇ ਹੀ ਕਮਾਲ ਹੀ ਹੋਈ ਜਾਂਦੀ ਹੈ ਯਾਰ। ਚਲੋ ਪਾਣੀ ਪੂਣੀ ਆ ਪੀਏ ਯਾਰ, ਬੱਚੇ ਅੰਦਰ ਕਰਦੇ ਆ ਬਈ ਯਾਰ, ਬਹੁਤ ਹੋਰ ਬਸ ਮੂੰਹ ਨਾਲ ਆਪਣੇ ਨਾਲ। ਹਾਂਜੀ ਮੇਰੇ ਵੀਰੋ, ਤੇ ਬੱਚਾ ਹਰੀ ਕੱਛ ਵਾਲਾ ਤਾਂ ਆ ਗਿਆ ਬਈ ਆਪਣਾ। ਚਲੋ ਇੱਕ ਬੱਚੇ ਦੀ ਪਿੱਲ ਪਈ ਹੈ, ਇੱਕ ਤਾਂ ਬਚ ਗਿਆ, ਠੀਕ ਹੈ ਕਿ ਨਹੀਂ? ਕਾਲੇ ਵਰਗੇ ਆਏ ਸੀ ਬਈ ਲਾਲ ਬਾਈ ਵਾਲੇ ਆ ਹਨਾ ਮਿੱਤਰ ਆਪਣੇ, ਉਹਨਾਂ ਨੂੰ ਇਨਰੋਸੀਨ ਦਵਾਈ ਮੰਗਾ ਕੇ ਦਿੱਤੀ ਸੀਗੀ ਆਪਾਂ। ਇਹ ਮਿਲਦੀ ਬਹੁਤ ਘੱਟ ਮੈਡੀਕਲਾਂ ਤੋਂ ਹਨਾ, ਰੇਅਰ ਹੀ ਮਿਲਦੀ ਹੈ, ਤਗੜੇ ਸਟੋਰਾਂ ਤੋਂ ਹੀ ਮਿਲਦੀ ਹੈ ਇਹ ਦਵਾਈ। ਕਾਲਾ ਚੀਨਾ ਤਾਂ ਆ ਗਿਆ ਬੱਚਾ, ਆ ਫਿਰਦਾ ਆਪਣਾ, ਆ ਗਿਆ ਆ ਗਿਆ ਆ ਗਿਆ ਹੁਣ ਆ ਫਿਰਦਾ ਬਈ ਬੱਚਾ। ਇੱਕ ਮਿੰਟ ਦਿਖਾਵਾਂ ਤੁਹਾਨੂੰ। ਸੱਜੀ ਹਰੀ ਕੱਚ ਕਾਲਾ ਚੀਨਾ ਯਾਰ, ਬਾਹਲੇ ਹੀ ਟਾਈਮ ਬਾਅਦ ਦਿਸਿਆ ਬੱਚਾ ਯਾਰ ਬਈ, ਬਾਹਲੇ ਹੀ ਟਾਈਮ ਬਾਅਦ। ਜਾਣੀ ਕਿ ਨਾ ਤੁਸੀਂ ਐਂ ਦੇਖ ਲਓ ਵੀ ਤਿੰਨ ਘੰਟੇ ਹੋ ਗਏ ਬੱਚੇ ਨੂੰ, ਤਿੰਨ ਸਾਢੇ ਤਿੰਨ ਚਾਰ ਘੰਟੇ, ਤਿੰਨ ਚਾਰ ਤਿੰਨ ਘੰਟੇ ਤੋਂ ਹੁਣ ਦਿਸਿਆ ਇਹ। ਰੱਬ ਜਾਣੇ ਯਾਰ ਕੋਈ ਬਹਿਰੀ ਬੂਰੀ ਸਿੱਟ ਸੁੱਟ ਵੀ ਨਾ ਗਈ ਹੋਵੇ ਕਿਸੇ ਪਾਸੇ ਹਨਾ, ਵੀ ਉੱਡ ਗਿਆ ਹੋਵੇ ਕਿਤੋਂ। ਰੱਬ ਜਾਣੇ ਯਾਰ ਆਸੇ ਪਾਸੇ ਪਿੰਡ ਗਿਆ ਹੋਵੇ, ਰੱਬ ਜਾਣੇ ਕਿ ਇੱਥੇ ਹੀ ਇੱਥੇ ਹੀ ਖੜਾ ਹੋਵੇ, ਕੁਝ ਵੀ ਹੋ ਸਕਦਾ ਬਈ। ਚਲੋ ਕੋਈ ਨਾ, ਬੱਚੇ ਦੂਜੇ ਹੋ ਗਏ ਸੁੱਖੀ ਸਾਂ ਦੇ ਅੰਦਰ। ਅੱਜ ਇੱਕ ਬੱਚੇ ਦਾ ਕੰਮ ਹੋਇਆ ਬਗਲ ਡੰਡੇ ਵਾਲੇ ਬੱਚੇ ਦਾ, ਉਹ ਮੈਂ ਲਿਖ ਦਿੰਦਾ ਕਾਪੀ 'ਚ ਹਨਾ, ਤੇ ਇਹਨੂੰ ਕਰਕੇ ਅੰਦਰ ਤਾਂ ਬਸ ਠੀਕ ਆ ਕੰਮ। ਤੇ ਇੱਕ ਨਾ ਘਰੇ ਜਾ ਆਇਆ ਵਾਂ ਬਈ ਮੈਂ, ਉਹ ਨੀਰਾ ਕੁਤਰਿਆ ਵਾਂ, ਤੇ ਫਿਰ ਦੇਖਦੇ ਆ ਭਾਈ ਕੀ ਬਣਦਾ ਹੈਗਾ।
ਹਾਂਜੀ, ਤੇ ਡਾਕਟਰ ਸਾਹਿਬ ਵੀ ਆਏ ਹੋਏ ਨੇ ਅੱਜ ਖੁਦ ਮਿਲਣ, ਜਗਦੀਪ ਸਿੰਘ ਡਾਕਟਰ ਆਫ ਬਠਿੰਡਾ। ਕੀ ਹਾਲ ਹੈ ਜੀ? ਹੋਰ ਜੀ, ਹੋਰ ਜੀ।
ਵਧੀਆ ਜੀ।
ਆ ਗਈ ਗਈ ਅਰਮਾਨੀ, ਮੈਂ ਕਿ ਅਰਮਾਨ ਲਈ ਉਹ ਬਈ ਇੱਕ ਨਾ ਹੋਰ ਰਸਤ ਬਈ ਚਲਾ ਕੇ ਦੇਣੇ ਆਪਾਂ ਵੀ ਚੱਲਦੀ ਹੈ ਕਿ ਨਹੀਂ, ਠੀਕ ਹੈ।
ਅਰਮਾਨੀ ਆ। ਵੇਹਣੇ ਆ।
ਉਹ ਜਿਹੜੀਆਂ ਵੀਹ ਨਹੀਂ ਲੈ ਕੇ ਆਂਦੀਆਂ ਸੀ ਉਹਨਾਂ ਤੋਂ ਭਲਾਈਆਂ ਨੇ ਹਨਾ, ਉਹਨਾਂ ਚੋਂ ਹੀ ਹੈ ਤੇ ਰਿਟਰਨ ਸਾਥੋਂ ਕਰਨ ਜਾਇਆ ਨਹੀਂ ਗਿਆ। ਇਹ ਅਸੀਂ ਜਗਦੀਪ ਦੀ ਖੁਸ਼ੀ 'ਚ ਜਦੋਂ ਜਗਦੀਪ ਨੇ ਉਹ ਖੜੇ ਪਹਿਲਾਂ ਉਹਨੂੰ ਵਿਖਾਈ ਦੇ ਇੱਕ ਮਿੰਟ, ਇੱਕ ਗੱਲ।
ਆਉਣ ਦੀ ਖੁਸ਼ੀ ਆ। ਅੱਜ ਬੰਦੀ ਛੋੜ ਦਿਵਸ ਮਨਾਇਆ। ਕਿਹੜੀ ਘਰੇ ਕੀ ਕੀਤੀ ਓਏ? ਮੈਂ ਘਰੇ ਪਹਿਲਾਂ ਬਾਹਰ ਤੇ ਮਾਰੀ, ਉਹ ਬਾਹਰ ਦਾ ਫੰਗ ਰਹਿ ਗਿਆ, ਵੇਖੋ ਜੀ।
<laughs>
ਪਹਿਲਾਂ ਕਿ ਜਵਾਬ ਤਾਂ ਨਹੀਂ ਪਿਆ ਤਾਂ।
ਇਹ ਬਈ ਜਦੋਂ ਜਗਦੀਪ ਨੇ ਘਰੇ ਇਹ ਜਗਦੀਪ ਨੇ ਜਦੋਂ ਹਸਪਤਾਲ 'ਚ ਘਰੇ ਵਾਪਸੀ ਕੀਤੀ, ਇਹਦੀ ਖੁਸ਼ੀ 'ਚ ਲੋਕ
ਬੰਦੀ ਛੋੜ ਦਿਵਸ ਮਨਾਇਆ ਅੱਜ। ਬੰਦੀ ਛੋੜ, ਬੰਦੀ ਛੋੜ ਦਿਵਸ, ਇਹ ਬੰਦੀ ਛੋੜ ਦਿਵਸ ਮਨਾਇਆ ਜੀ ਅੱਜ।
ਆਏ ਹੋਏ, ਸਹੀ ਹੈ।
ਖਰਾਕ ਖਾਓ। ਜਦੋਂ ਆ ਚੱਲ ਵੀ।
ਹਾਂ ਚੱਲ ਵੀ ਚੱਲ, ਕੋਈ ਗੱਲ ਨਹੀਂ।
ਚਾਰ ਖਰਾਬ ਇੱਕ।
ਹਾਂਜੀ, ਪਹੁੰਚ ਗਏ ਜੀ ਬਾਬਾ ਮਣੀ ਰਾਮ ਜੀ ਦੀ ਸਮਾਧ ਤੇ। ਮੈਂ ਜਗਦੀਪ ਨੂੰ ਮੱਥਾ ਟਿਕਾ ਲਿਆ ਅੱਗੇ ਵਿਚਾਰੇ ਨੂੰ। ਹਾਂਜੀ, ਬਾੜਾ ਬੱਚਾ ਜੀ ਹਰੀ ਕੱਛ ਵਾਲਾ ਵੀ, ਠੀਕ ਹੈ। ਤੇ ਲਾਈਏ ਹੁਣ ਅੰਦਰ ਆਪਾਂ ਇਹਨੂੰ ਵੀ ਲਾ ਦੇ। ਇਹ ਰਾਂ ਜਗ੍ਹਾ ਬਾਹਲਾ ਹੈ, ਪਹਿਲਾਂ ਇਹਨੂੰ ਅੰਦਰ ਹੀ ਕਰਦੇ ਨੇ ਤਾਂ ਹੀ ਉੱਡ ਕੇ ਆਉਣਾ, ਮੁੜ ਕੇ ਰਾਤ ਨੂੰ ਪੜਾਕੇ ਚੱਲੀ ਜਾਣਗੇ, ਇਹਨੇ ਉੱਡ ਜਾਣਾ। ਚਲੋ ਕਰੀਏ ਬੱਚਾ ਅੰਦਰ ਯਾਰ, ਠੀਕ ਹੈ ਕਿ ਨਹੀਂ? ਇਹ ਹੈ ਲਾਲ ਚੀਨਾ ਬੱਚਾ, ਕਾਲਾ ਚੀਨਾ ਬੱਚਾ ਬੜਾ ਚੰਗਾ ਹੈ। ਇਹ ਬੱਚਾ ਮਸਾਂ ਹੀ ਪਾਇਆ ਅਸੀਂ, ਅੱਜ ਪਾਇਆ ਤਿੰਨ ਚਾਰ ਮਹੀਨਿਆਂ ਤੋਂ। ਇਹ ਬੱਚਾ ਵੇਖੋ, ਇਹੀ ਬੱਚਾ ਹੈ, ਇਹ ਸਭ ਤੋਂ ਟੌਪ ਦਾ ਹੈ, ਟੌਪ ਦਾ ਹੈ। ਹੈਂ,
ਇਹਦੀ ਉਂਗਲ ਦੇ ਦੀ ਨਾ ਸੰਨ ਚ।
ਚੰਗੀ ਗੋਲੀ ਬਣਾਈ ਸੀ ਇਹਦੀ ਆਪਾਂ ਨਾ ਹੋਏ। ਹਾਂਜੀ, ਬੱਚੇ ਕਰਤੇ ਜੀ ਅੰਦਰ ਹਨਾ। ਅੱਜ ਇੱਕ ਬੱਚੇ ਦੇ ਨੁਕਸਾਨ ਹੋਇਆ ਬਈ ਯਾਰ, ਨੂੰ ਬਹਿਰੀ ਲਗਾਈ ਹੈ ਫੜ ਕੇ ਗੰਦੀ ਜੀ। ਇੱਕ ਦਾ ਕੱਲ ਨੁਕਸਾਨ ਹੋਇਆ ਯਾਰ, ਕੁੱਲ ਮਿਲਾ ਕੇ ਡੇਲੀ ਹੁੰਦਾ ਹੀ ਇੱਕ ਦਾ ਤਾਂ ਕਨਫਰਮ ਹੀ ਆ ਆਪਣਾ ਹਨਾ। ਬਸ ਠੀਕ ਹੈ, ਕਬੂਤਰ ਅੰਦਰ ਸਾਰੇ, ਸਪੇਅਰ ਯਾਰ ਬਾਹਰ ਰਹਿ ਗਿਆ। ਚੱਲ ਕੋਈ ਨਾ, ਆ ਕੇ ਕਰ ਦਾਂਗੇ। ਹੁਣ ਨਾ ਬਾਦਲ ਜਾਈਏ ਵੀ, ਆਪਣੀ ਬਾਈਕ 'ਚ ਤੇਲ ਮੁੱਕਿਆ ਪਿਆ ਹੈਗਾ ਤੇ ਪੈਟਰੋਲ ਲਿਆਈਏ ਬੋਤਲ 'ਚ ਪਵਾ ਕੇ ਆਪਾਂ ਫਿਰ, ਠੀਕ ਹੈ। ਫਿਰ ਉਸ ਤੋਂ ਬਾਅਦ ਮੈਂ ਮਾੜਾ ਜਿਹਾ ਉੱਧਰ ਕੰਮ ਜਾ ਕੇ ਆਉਣਾ। ਮੈਂ ਸਪੈਸ਼ਲ ਜਾਣਾ ਔਲਖ ਮੋਮੋਜ਼ ਲੈਣ, ਮੈਨੂੰ ਸਵਾਦ ਬਾਈ ਲੱਗਦਾ ਬਈ। ਮੈਂ ਸਪੈਸ਼ਲ ਇੱਥੋਂ ਪੱਚੀ ਕਿਲੋਮੀਟਰ ਮੋਮੋਜ਼ ਲੈਣ ਜਾਂਦਾ ਮੈਂ ਹਨਾ। ਹਾਂ ਜਮਾਂ ਇੱਕ ਮੋਮੋਜ਼, ਇੱਕ ਸਪਰਿੰਗ ਰੋਲ ਵੀ ਬਹੁਤ ਸਵਾਦ ਹੁੰਦੇ ਉਹਨਾਂ ਦੇ ਸੱਚੀ।
ਹੁੰਦੇ ਉਹਨਾਂ ਕੋਲੇ?
ਹਾਂ ਹੁੰਦੇ ਆ ਉਹਨਾਂ ਕੋਲ ਸਪਰਿੰਗ ਰੋਲ।
ਨਾਲੇ ਫਿਰ ਕੱਲੇ ਮੂੰਹ ਸਾਲੇ।
ਨਹੀਂ ਹੁੰਦੇ ਆ ਉਹਨਾਂ ਕੋਲੇ।
ਖਾਲਾ ਖਾਲਾ, ਤੇਰੇ ਵਾਸਤੇ ਹੀ ਹੈ। ਆ ਗਏ ਸੀ ਘਰੇ। ਹੁਣ ਤਾਂ ਟਾਈਮ ਹੋਇਆ ਪਿਆ ਬਾਰਾਂ ਪੂਰਾਂ ਵਜੇ ਪਏ ਹੋਣੇ ਮੇਰੇ ਹਿਸਾਬ ਨਾਲ। ਓ ਮਾਈ ਗॉड, ਇੱਕ ਨਵਾਂ ਰੋਗ ਆ ਗਿਆ। ਮੈਂ ਜਾੜ ਬੜੀ ਦੁਖ ਰਹੀ ਹੈ ਬਈ। ਚਲੋ ਕੋਈ ਨਾ ਯਾਰ, ਮੈਂ ਆਪਣੇ ਸਪੇਅਰ ਨੂੰ ਲਾਈ ਅੰਦਰ, ਬਸ ਹੁਣ ਨਹੀਂ ਹੈ ਤੋਂ ਬਾਅਦ ਯਾਰ।